ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਮਾਲ ਪੂੜੇ। ਇਹ ਮਾਲ ਪੂੜਿਆਂ ਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਅਲੱਗ ਤੋਂ ਅਸੀਂ ਕੋਈ ਵੀ ਚਾਸ਼ਨੀ ਨਹੀਂ ਬਣਾਵਾਂਗੇ। ਤੇ ਵੀਡੀਓ ਨੂੰ ਵੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਜਿਨ੍ਹਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਕਮੈਂਟ ਵੀ ਲਿਖ ਕੇ ਜ਼ਰੂਰ ਦੱਸਣਾ ਕਿ ਕਿਸ ਤਰ੍ਹਾਂ ਦੀ ਤੁਹਾਨੂੰ ਮੇਰੀਆਂ ਰੈਸਪੀਆਂ ਲੱਗਦੀਆਂ ਨੇ। ਚਲੋ ਫਿਰ ਅੱਗੇ ਵੀਡੀਓ ਦੇ ਵਿੱਚ ਵੇਖੋ ਕਿਸ ਤਰੀਕੇ ਨਾਲ ਅਸੀਂ ਬਣਾ ਕੇ ਤਿਆਰ ਕੀਤੇ ਮਾਲ ਪੂੜੇ। ਮਾਲ ਪੂੜੇ ਬਣਾਉਣ ਲਈ ਜਿਹੜਾ ਸਮਾਨ ਲਿਆ ਵਾ, ਇੱਕ ਬਾਊਲ ਮੈਦਾ, ਇੱਕ ਬਾਊਲ ਸੂਜੀ, ਤਿੰਨ ਚਾਰ ਬਦਾਮਾਂ ਨੂੰ ਅਸੀਂ ਕੁੱਟ ਲਿਆ ਵਾ। ਥੋੜ੍ਹੀ ਜਿਹੀ ਅਸੀਂ ਖੰਡ ਲਈ ਹੈ, ਇੱਕ ਬਾਊਲ ਤੋਂ ਅਸੀਂ ਘੱਟ ਖੰਡ ਲਈ ਹੈ, ਕਿਉਂਕਿ ਅਸੀਂ ਮਿੱਠਾ ਜਿਹੜਾ ਉਹ ਘੱਟ ਪਾਵਾਂਗੇ, ਥੋੜ੍ਹਾ ਲਾਈਟ ਮਿੱਠਾ ਰੱਖਾਂਗੇ। ਸੌਂਫ, ਸੌਂਫ ਨੂੰ ਵੀ ਅਸੀਂ ਦਰਦਰਾ ਕੁੱਟ ਲਿਆ ਵਾ ਤੇ ਮਗਜ ਲਏ ਆ, ਮਗਜਾਂ ਨੂੰ ਵੀ ਅਸੀਂ ਬਰੀਕ ਕੁੱਟ ਲਿਆ ਵਾ। ਇੱਕ ਬਾਊਲ ਉੱਪਰ ਛੰਨੀ ਲਾ ਲਈ ਆ, ਸੂਜੀ ਨੂੰ ਛਾਣ ਲੈਂਦੇ ਆ, ਮੈਦਾ ਵੀ ਛਾਣ ਲੈਂਦੇ ਆ। ਮੈਦੇ ਦੀ ਜਗ੍ਹਾ ਤੇ ਤੁਸੀਂ ਆਟਾ ਵੀ ਲੈ ਸਕਦੇ ਜੀ। ਖੰਡ ਨੂੰ ਅਸੀਂ ਪੀਸ ਲਿਆ, ਤੁਸੀਂ ਸਾਬਤ ਵੀ ਪਾ ਕੇ ਵਿੱਚ ਹੀ ਘੋਲ ਸਕਦੇ ਜੀ। ਅਸੀਂ ਅਲੱਗ ਤੋਂ ਕੋਈ ਚਾਸ਼ਨੀ ਨਹੀਂ ਬਣਾਵਾਂਗੇ ਮਾਲ ਪੂੜਿਆਂ ਵਾਸਤੇ। ਇਸ ਤਰੀਕੇ ਨਾਲ ਬਹੁਤ ਆਸਾਨ ਬਣ ਜਾਂਦੇ ਨੇ ਮਾਲ ਪੂੜੇ। ਖੁੱਲ੍ਹਾ ਭਾਂਡਾ ਲੈ ਲਿਆ ਵਾ, ਉਹਦੇ ਵਿੱਚ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਲਾਂਗੇ। ਇਹਨੂੰ ਅਸੀਂ ਮਿਕਸ ਕਰ ਲਾਂਗੇ। ਇੱਕ ਗਲਾਸੀ ਦੁੱਧ ਲਿਆ ਵਾ, ਦੁੱਧ ਦੇ ਨਾਲ ਇਹਨੂੰ ਅਸੀਂ ਘੋਲ ਲਾਂਗੇ। ਤੁਸੀਂ ਪਾਣੀ ਨਾਲ ਵੀ ਘੋਲ ਸਕਦੇ ਜੀ। ਅਸੀਂ ਇੱਕ ਗਲਾਸੀ ਦੁੱਧ ਪਾਵਾਂਗੇ ਤੇ ਜੇ ਸਾਨੂੰ ਜ਼ਰੂਰਤ ਪਈ ਤਾਂ ਅਸੀਂ ਪਾਣੀ ਪਾਵਾਂਗੇ। ਇੱਕ ਗਲਾਸੀ ਦੁੱਧ ਅਸੀਂ ਪੂਰਾ ਪਾ ਲਿਆ ਵਿੱਚ। ਹੁਣ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਤੇ ਪਾਣੀ ਪਾ ਲਾਂਗੇ। ਥੋੜ੍ਹਾ ਜਿਹਾ ਪਾਣੀ ਹੋਰ ਪਾ ਲਾਂਗੇ। ਇੱਕਦਮ ਅਸੀਂ ਜ਼ਿਆਦਾ ਪਾਣੀ ਨਹੀਂ ਪਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ ਕਿ ਕੋਈ ਗੁਠਲੀ ਨਾ ਵਿੱਚ ਬਣੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਮਾਲ ਪੂੜੇ ਦੇ ਘੋਲ ਨੂੰ ਘੋਲ ਲਿਆ ਵਾ। ਬਦਾਮਾਂ ਨੂੰ ਜਿਹੜਾ ਅਸੀਂ ਕੁੱਟਿਆ ਸੀ, ਉਹ ਵੀ ਪਾ ਲੈਂਦੇ ਇਹਦੇ ਵਿੱਚ। ਸੌਂਫ ਵੀ ਪਾ ਲੈਂਦੇ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਸੌਂਗੀ ਪਾ ਲਾਂਗੇ। ਮਾਲ ਪੂੜੇ ਦੇ ਬੈਟਰ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ। ਹੁਣ ਅਸੀਂ ਇਹਨੂੰ 10 ਕੁ ਮਿੰਟ ਰੈਸਟ ਵਾਸਤੇ ਰੱਖ ਲੈਂਦੇ ਆ ਕਿ ਸੂਜੀ ਜਿਹੜੀ ਉਹ ਫੁੱਲਦੀ ਆ। 10-15 ਮਿੰਟ ਹੋ ਗਏ ਰੱਖਿਆਂ ਨੂੰ, ਚੈੱਕ ਕਰ ਲੈਂਦੇ ਆ। ਕਾਫੀ ਜਿਹੜਾ ਇਹ ਗਾੜ੍ਹਾ ਹੋ ਗਿਆ ਵਾ ਬੈਟਰ। ਥੋੜ੍ਹਾ ਜਿਹਾ ਪਾਣੀ ਪਾ ਲੈਂਦੇ ਇਹਦੇ ਵਿੱਚ। ਅਸੀਂ ਇਹਨੂੰ ਲਿਕੁਇਡ ਥੋੜ੍ਹਾ ਜਿਹਾ ਕਰਾਂਗੇ, ਬਹੁਤ ਗਾੜ੍ਹਾ ਵਾ। ਸੂਜੀ ਜਿਹੜੀ ਇਹ ਫੁੱਲ ਜਾਂਦੀ ਹੈ। ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਮਿਕਸ ਕਰ ਲੈਂਦੇ। ਮਾਲ ਪੂੜਿਆਂ ਦੇ ਬੈਟਰ ਨੂੰ ਅਸੀਂ ਸਮੂਥ ਬਣਾ ਲਿਆ। ਆਖੋ ਤੁਸੀਂ ਵੇਖ ਸਕਦੇ ਜੀ, ਇਸ ਤਰ੍ਹਾਂ ਜਿਹੜਾ ਇਹ ਵਿੱਚ ਡਿੱਗਣਾ ਚਾਹੀਦਾ। ਹੁਣ ਅਸੀਂ ਮਾਲ ਪੂੜੇ ਬਣਾ ਲੈਂਦੇ ਹਾਂ। ਫਰਾਈ ਪੈਨ ਦੇ ਵਿੱਚ ਅਸੀਂ ਘਿਓ ਪਾ ਲਿਆ ਵਾ। ਤੁਸੀਂ ਦੇਸੀ ਘਿਓ ਵੀ ਪਾ ਸਕਦੇ ਜੀ, ਅਸੀਂ ਡਾਲਡਾ ਘਿਓ ਲਿਆ ਵਾ। ਘਿਓ ਨੂੰ ਅਸੀਂ ਮੈਲਟ ਕਰ ਲੈਂਦੇ ਹਾਂ। ਹੁਣ ਅਸੀਂ ਘਿਓ ਨੂੰ ਗਰਮ ਕਰ ਲਾਂਗੇ ਚੰਗੀ ਤਰ੍ਹਾਂ। ਘਿਓ ਨੂੰ ਗਰਮ ਹੋਣ ਤੋਂ ਬਾਅਦ ਫਲੇਮ ਨੂੰ ਸਲੋ ਕਰ ਦਾਂਗੇ। ਇੱਕ ਕੜਛੀ ਬੈਟਰ ਲਵਾਂਗੇ ਤੇ ਇਹਨੂੰ ਅਸੀਂ ਇਸ ਤਰ੍ਹਾਂ ਫੈਲਾ ਦਾਂਗੇ ਵਿੱਚ ਕਿ ਗੋਲ ਪੂੜੀ ਦੀ ਤਰ੍ਹਾਂ ਬਣ ਜਾਏ।
ਪੂੜੇ ਨੂੰ ਪਾਉਣ ਤੋਂ ਬਾਅਦ ਅਸੀਂ ਫਲੇਮ ਥੋੜ੍ਹਾ ਜਿਹਾ ਹਾਈ ਕਰ ਲਾਂਗੇ, ਬਹੁਤ ਜ਼ਿਆਦਾ ਨਹੀਂ, ਮੀਡੀਅਮ ਫਲੇਮ ਰੱਖਾਂਗੇ। ਮਾਲਪੂੜੇ ਦੀ ਸਾਈਡ ਬਦਲ ਲੈਂਦੇ। ਬੜੇ ਆਰਾਮ ਨਾਲ ਅਸੀਂ ਇਹਦੀ ਸਾਈਡ ਬਦਲਾਉਣੀ ਆ ਕਿ ਘਿਓ ਜਿਹੜਾ ਉਛਲ ਕੇ ਬਾਹਰ ਨਾ ਡਿੱਗੇ। ਮਾਲਪੂੜੇ ਨੂੰ ਅਸੀਂ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਲਾਂਗੇ ਕਿ ਜਿਹੜਾ ਮਾਲਪੂੜਾ ਇਹ ਅੰਦਰ ਤੱਕ ਪੱਕ ਜਾਵੇ, ਕੱਚਾ ਨਾ ਰਵੇ। ਦੋਨਾਂ ਸਾਈਡਾਂ ਤੋਂ ਅਸੀਂ ਚੰਗੀ ਤਰ੍ਹਾਂ ਸੇਕ ਲਿਆ ਮਾਲਪੂੜੇ ਨੂੰ। ਹੁਣ ਅਸੀਂ ਇਸ ਤਰ੍ਹਾਂ ਇਹਦਾ ਤੇਲ ਨਿਚੋੜ ਕੇ ਤੇ ਇਹਨੂੰ ਬਾਹਰ ਕੱਢ ਲੈਂਦੇ ਤੇ ਫਲੇਮ ਨੂੰ ਅਸੀਂ ਸਲੋ ਕਰ ਲੈਣਾ। ਜਦੋਂ ਅਸੀਂ ਦੂਸਰਾ ਪੂੜਾ ਪਾਉਣਾ ਵਾ ਤੇ ਉਹ ਫਟਾਫਟ ਪਾਉਂਦੇ ਪਾਉਂਦੇ ਜਲ ਨਾ ਜਾਵੇ। ਤੇਲ ਨੂੰ ਚੰਗੀ ਤਰ੍ਹਾਂ ਅਸੀਂ ਨਿਚੋੜ ਲਾਂਗੇ। ਆਹ ਦੋਨਾਂ ਸਾਈਡਾਂ ਤੋਂ ਬਹੁਤ ਵਧੀਆ ਪੱਕਿਆ ਮਾਲਪੂੜਾ। ਦੂਸਰਾ ਵੀ ਮਾਲਪੂੜਾ ਬਣ ਕੇ ਤਿਆਰ ਹੈ। ਤੁਸੀਂ ਵੇਖ ਸਕਦੇ ਜੀ, ਬਹੁਤ ਵਧੀਆ ਮਾਲਪੂੜੇ ਬਣ ਰਹੇ ਆ। ਇਹ ਮਾਲਪੂੜਿਆਂ ਨੂੰ ਸਾਉਣ ਮਹੀਨੇ ਵਿੱਚ ਬਣਾਇਆ ਜਾਂਦਾ ਵਾ ਜਾਂ ਹੋਲੀ ਦੇ ਵਿੱਚ। ਤੁਸੀਂ ਕਿਸੇ ਵੀ ਤਿਉਹਾਰ ਤੇ ਇਹਨਾਂ ਨੂੰ ਬਣਾ ਕੇ ਖਾ ਸਕਦੇ ਜੀ। ਇਹ ਖਾਣ ਵਿੱਚ ਬਹੁਤ ਹੀ ਵਧੀਆ ਹੁੰਦੇ ਨੇ। ਇਸ ਤਰ੍ਹਾਂ ਅਸੀਂ ਕੜਛੀ ਦੇ ਨਾਲ ਬੈਟਰ ਲਵਾਂਗੇ। ਇਸ ਤਰ੍ਹਾਂ ਅਸੀਂ ਇੱਕ ਜਗ੍ਹਾ ਤੇ ਪਾ ਕੇ ਤੇ ਇਹਨੂੰ ਪਾ ਸਕਦੇ ਹਾਂ ਤੇ ਇਹ ਫੈਲ ਜੇਗਾ। ਇਸ ਤਰ੍ਹਾਂ ਹਲਕਾ ਜਿਹਾ ਕੜਛੀ ਦੇ ਨਾਲ ਪੁਸ਼ ਕਰਨਾ ਹੈ ਕਿ ਉੱਪਰੋਂ ਵੀ ਇਹ ਪੱਕ ਜਾਵੇ। ਮਾਲਪੂੜੇ ਖਾਣ ਵਿੱਚ ਬਹੁਤ ਹੀ ਸਵਾਦ ਆ। ਹੁਣ ਅਸੀਂ ਇਹਦੀ ਦੂਸਰੀ ਸਾਈਡ ਬਦਲਾਂਗੇ। ਇਸ ਤਰ੍ਹਾਂ ਬਹੁਤ ਆਸਾਨੀ ਦੇ ਨਾਲ ਇਹ ਲੱਥ ਜਾਂਦਾ ਹੈ। ਦੂਸਰੀ ਸਾਈਡ ਤੋਂ ਵੀ ਅਸੀਂ ਸੇਕ ਲਾਂਗੇ। ਫਲੇਮ ਅਸੀਂ ਸਲੋ ਰੱਖਾਂਗੇ ਕਿ ਪੂੜੇ ਜਿਹੜੇ ਅੰਦਰ ਤੱਕ ਸਿੱਕ ਜਾਣ। ਇਸੇ ਤਰੀਕੇ ਦੇ ਨਾਲ ਅਸੀਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲੈਂਦੇ। ਇਸ ਤਰੀਕੇ ਨਾਲ ਜਦੋਂ ਅਸੀਂ ਪੂੜਿਆਂ ਨੂੰ ਬਣਾਉਂਦੇ ਆ ਤੇ ਸਾਨੂੰ ਅਲੱਗ ਤੋਂ ਚਾਸ਼ਨੀ ਨਹੀਂ ਬਣਾਉਣ ਦੀ ਜ਼ਰੂਰਤ ਪੈਂਦੀ। ਦੋਨਾਂ ਸਾਈਡਾਂ ਤੋਂ ਬਹੁਤ ਵਧੀਆ ਮਾਲਪੂੜਾ ਪੱਕ ਕੇ ਤਿਆਰ ਹੋਇਆ। ਮਾਲਪੂੜੇ ਬਣ ਕੇ ਤਿਆਰ ਨੇ। ਮਾਲਪੂੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਤੁਸੀਂ ਵੇਖ ਸਕਦੇ ਜੇ, ਇੱਕਦਮ ਨਰਮ ਹੈ, ਇੱਕਦਮ ਨਰਮ ਬਣੇ ਆ ਤੇ ਖਾਣ 'ਚ ਵੀ ਬਹੁਤ ਹੀ ਵਧੀਆ ਨੇ, ਬਹੁਤ ਹੀ ਟੇਸਟੀ ਬਣੇ ਨੇ। ਨਾਲ ਅਸੀਂ ਖੀਰ ਨੂੰ ਸਰਵ ਕੀਤਾ ਵਾ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।